ਉਹ ਮਤਲਬ ਸਿਰ ਦੇ ਉੱਤੇ ਮੋਟਾ ਜਿਹਾ ਪਰਾਂਦਾ ਰੱਖ ਕੇ ਤੇ ਫਿਰ ਇੱਕ ਸੱਗੀ ਹੁੰਦੀ।
ਹਾਂਜੀ।
ਸੱਗੀ ਉਹ ਦੋਵੇਂ ਪਾਸੇ ਫੁੱਲੀਆਂ ਹੁੰਦੀਆਂ ਦੋ।
ਹਾਂਜੀ, ਹਾਂਜੀ।
ਉਹਨੂੰ ਉੱਚਾ ਸਿਰ ਆਂਹਦੇ ਸੀ ਉਹਨੂੰ।
ਅੱਛਾ ਜੀ। ਵੀ ਉਹ ਜਦੋਂ ਆਪਾਂ ਕਰ ਲੈਂਦੇ ਆਂ ਤੇ ਇੱਥੇ ਲਾ ਲੈਂਦੇ ਆਂ, ਤਾਂ ਉਹ ਉੱਚਾ
ਉਹ ਤਾਂ ਵਿਆਹ ਵੇਲੇ, ਵਿਆਹ ਵੇਲੇ।
ਉਹ ਵਿਆਹ ਵੇਲੇ ਉੱਚਾ ਸਿਰ ਹੁੰਦਾ ਸੀ ਤੇ ਵਿਆਹ ਤੋਂ ਪਿੱਛੋਂ ਵੀ ਕੁੜੀਆਂ ਜਿਹੜੀਆਂ ਸੀ, ਉਹ ਉੱਚਾ ਸਿਰ ਹੀ ਗਦਾਉਂਦੀਆਂ ਸੀ।
ਹਾਂਜੀ, ਠੀਕ ਹੈ।
ਆਪਣੇ ਪ੍ਰੋਫੈਸਰ ਗੁਰਦਿਆਲ ਸਿੰਘ ਹੈ ਨਾ, ਆਪਣੇ ਪੰਜਾਬੀ ਦੇ ਬਹੁਤ ਵੱਡੇ ਨਾਵਲਕਾਰ ਹੋਏ ਆ।
ਹਾਂਜੀ, ਹਾਂਜੀ।
ਉਹਨਾਂ ਨੇ ਇੱਕ ਥਾਂ ਲਿਖਿਆ ਹੈ।
ਅੱਛਾ ਜੀ।
ਮਤਲਬ ਜਿਹੜੇ ਸੱਗੀ ਫੁੱਲ ਗੁੰਦ ਕੇ ਜਿਹੜਾ ਸਿਰ ਗੁੰਦਣਾ, ਉਹਨੂੰ ਉੱਚਾ ਸਿਰ ਜੋ ਕਹਿੰਦੇ ਸੀ।
ਹਾਂਜੀ।
ਤਾਂ ਉਹ ਕਹਿੰਦਾ ਵੀ ਮੈਂ ਜਦੋਂ ਘਰਦਿਆਂ ਨਾਲੋਂ ਅੱਡ ਹੋਇਆ ਤੇ ਮੇਰੇ ਕੋਲ ਕੋਈ ਜਾਇਦਾਦ ਨਹੀਂ ਸੀ।
ਹਾਂਜੀ।
ਤੇ ਗਰੀਬੀ ਆ ਗਈ ਘਰ 'ਚ। ਯਾਰ ਮੇਰੀ ਘਰ ਵਾਲੀ ਨੇ, ਉਹਨਾਂ ਦਾ ਨਾਂ ਬੀਬੀ ਬਲਵੰਤ ਕੌਰ ਸੀ ਉਹਨਾਂ ਦਾ ਨਾਂ।
ਹਾਂਜੀ।
ਪਰ ਬਲਵੰਤ ਕੌਰ ਨੇ ਫਿਰ ਆਪਣੇ ਗਹਿਣੇ ਮੈਨੂੰ ਦੇ ਦਿੱਤੇ, ਸੱਗੀ ਫੁੱਲ।
ਹਾਂਜੀ।
ਉਹ ਵੇਚ ਕੇ ਵੀ ਤਾਂ ਕਿ ਮੈਂ ਘਰ ਦਾ ਖਰਚ ਚਲਾਵਾਂ।
ਹਾਂਜੀ, ਹਾਂਜੀ।
ਉਹ ਕਹਿੰਦਾ ਵੀ ਮੇਰਾ ਸਿਰ ਉੱਚਾ ਰੱਖਣ ਦੀ ਖਾਤਰ ਉਹਨੇ ਆਪਦਾ ਸਿਰ ਨੀਵਾਂ ਕਰ ਲਿਆ।
ਵਾਹ ਜੀ ਵਾਹ। ਸਹੀ।
ਇਹ ਬਹੁਤ ਵੱਡੀ ਕੁਰਬਾਨੀ ਸੀ।
ਸਮਰਪਣ, ਹਾਂਜੀ।
ਆਮ ਸਿਰ ਵਾਹੇ ਨੂੰ, ਆਮ ਮੀਡੀਆਂ ਵਾਲੇ ਨੂੰ ਨੀਵਾਂ ਸਿਰ ਆਂਹਦੇ ਸੀ ਨਾ।
ਅੱਛਾ, ਅੱਛਾ।
ਹਾਂ, ਨੀਵਾਂ ਸਿਰ।
ਹਾਂਜੀ।
ਸੱਗੀ ਫੁੱਲਾਂ ਵਾਲੇ ਨੂੰ।
ਹਾਂਜੀ।
ਸੱਗੀ ਫੁੱਲ ਤੋਂ ਬਿਨਾਂ ਜਿਹੜਾ, ਸੱਗੀ ਫੁੱਲਾਂ ਤੋਂ ਬਿਨਾਂ ਨੀਵਾਂ ਸਿਰ ਹੁੰਦਾ ਸੀ।
ਹਾਂਜੀ। ਅੱਛਾ, ਅੱਛਾ ਜੀ।